ਬੀਜੇਪੀ ਦੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਗੇਜਾ ਰਾਮ ਵਾਲਮੀਕੀ ਅੱਜ ਸਮਰਾਲਾ ਦੇ ਚਾਰ ਵਾਰ ਐਮਐਲਏ ਰਹਿ ਚੁੱਕੇ ਕਾਂਗਰਸ ਦੇ ਸਾਬਕਾ ਵਿਧਾਇਕ ਸਰਦਾਰ ਅਮਰੀਕ ਸਿੰਘ ਢਿੱਲੋਂ ਦੇ ਘਰ ਪਹੁੰਚੇ। ਗੇਜਾ ਰਾਮ ਵਾਲਮੀਕੀ ਨੇ ਕਿਹਾ ਕਿ ਕਿਸਾਨ ਮੇਰੇ ਭਰਾ, ਸਾਡਾ ਨੌ ਮਾਸ ਦਾ ਰਿਸ਼ਤਾ, ਸਾਡੀ ਕਾਹਦੀ ਲੜਾਈ ਹੈ, ਅਸੀਂ ਤਾਂ ਕਿਸਾਨਾਂ ਦੇ ਸੀਰੀ ਹਾਂ, ਮੇਰੇ ਨਾਲੋਂ ਵੱਧ ਕਿਸਾਨਾਂ ਦੇ ਦੁੱਖ ਕੋਈ ਨਹੀਂ ਜਾਣ ਸਕਦਾ।
ਮੇਰੇ ਜਾਤੀ ਸੰਬੰਧ ਹੈ। ਮੇਰੀ ਇੱਥੇ ਕੁੜੀ ਵਿਆਹੀ ਵੀ ਹੈ ਪਵਨ ਜਿਹਦੇ ਘਰ। ਮੇਰਾ ਬੇਟਾ ਇੱਥੇ ਸਮਰਾਲੇ ਦੇ ਵਿੱਚ ਉਹਦੀ ਬੂਆ ਸੱਸ ਰਹਿੰਦੀ ਹੈ, ਤੁਸੀਂ ਜਾਣਦੇ ਧੁੱਦੂ ਘੁੱਦੂ ਨੂੰ, ਠੀਕ ਹੈ। ਮੈਂ ਉਹ ਇਸ ਕਰਕੇ ਮੇਰੇ ਸਰਦਾਰ ਜੀ ਨੇ ਹੀ ਜਿਹੜੇ ਮੇਰੇ ਬੇਟੇ ਦਾ ਰਿਸ਼ਤਾ ਕਰਾਇਆ ਤੇ ਇਹੀ ਵਿਚੋਲੇ ਹੈ, ਠੀਕ ਹੈ। ਮੈਂ ਇਸ ਕਰਕੇ ਤਬੀਅਤ ਠੀਕ ਨਹੀਂ ਹੈ, ਮੈਂ ਇਹਨਾਂ ਦੀ ਖਬਰ ਲੈਣ ਵਾਸਤੇ ਆਇਆ।
ਇਹ ਜਦੋਂ ਵੀ ਗੱਲ ਕਰੀਏ, ਟਿਕਟ ਸਭ ਤੋਂ ਲਾਸਟ ਦੇ ਵਿੱਚ ਮਿਲੀ ਆ, ਕਿਵੇਂ ਕਵਰ ਕਰੋਗੇ? ਏਰੀਆ ਬਹੁਤ ਵੱਡਾ।
ਤੁਸੀਂ ਕਾਹਦੇ ਵਾਸਤੇ ਹੈ? ਸਾਰੀ ਡਿਊਟੀ ਤੁਹਾਡੀ, ਤੁਸੀਂ ਕਰ ਦੇਣੀ।
ਤੇ ਕਿੱਦਾਂ ਲੱਗਦਾ ਜੀ, ਕਿਵੇਂ ਰਹੂਗਾ ਬੀਜੇਪੀ ਦਾ?
ਹੁੰਗਾਰਾ ਕਿੱਦਾਂ ਦਾ ਮਿਲ ਰਿਹਾ ਤੁਹਾਨੂੰ?
ਤੁਸੀਂ ਵੋਟਾਂ ਪਾਓਗੇ ਨਾ ਤਾਂ ਸਾਰਾ ਕੁਝ ਬੱਲੇ ਬੱਲੇ ਹੈ।
ਜਿਹੜਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਸਾਨ ਮੇਰੇ ਭਰਾ, ਸਾਡਾ ਜਿਹੜਾ ਨੌ ਮਾਸ ਦਾ ਰਿਸ਼ਤਾ, ਪੰਜਾਬੀ ਚ ਕਹਿੰਦੇ ਨੇ ਨੇ ਜੱਟ ਤੇ ਮਜ਼੍ਹਬੀ ਤੂਤ ਦੇ ਮੁੱਛ ਵਾਲੀ ਯਾਰੀ ਹੈ। ਸਾਡੀ ਯਾਰੀ, ਸਾਡੀ ਕਾਹਦੀ ਲੜਾਈ ਹੈ ਉਹਨਾਂ ਨਾਲ? ਅਸੀਂ ਉਹਨਾਂ ਦੇ ਸੀਰੀ ਹੈ, ਅਸੀਂ ਉਹਨਾਂ ਦੇ ਘਰਾਂ 'ਚ ਕੰਮ ਕਰਿਆ, ਮੰਡੀਆਂ 'ਚ ਛਾਣ ਛਨਾਈ ਕੀਤੀ ਹੈ, ਪੱਲੇਦਾਰੀ ਕੀਤੀ ਹੈ, ਡਾਊਨ ਟੂ ਅਰਥ ਸਾਡਾ। ਮੈਂ ਕੋਈ ਰਜਵਾੜਾ ਥੋੜ੍ਹਾ, ਨਾ ਮੈਂ ਟਾਟਾ, ਨਾ ਬਿਰਲਾ, ਨਾ ਮੈਂ ਕੋਈ ਕੋਈ ਹੋਰ ਚੀਜ਼ ਹੈ। ਮੈਂ ਤਾਂ ਜਿਹੜਾ ਬਿਲਕੁਲ ਜਿਹੜਾ ਨਾਅਰਾ ਦਿੰਦੇ ਨੇ ਕਿਸਾਨ ਮਜ਼ਦੂਰ ਏਕਤਾ ਉਹ ਜਿੰਦਾਬਾਦ, ਮੈਂ ਉਹ ਜਿੰਦਾਬਾਦ ਦੇ ਵਿੱਚ ਹਾਂ। ਇਸ ਕਰਕੇ ਮੇਰਾ ਉਹਨਾਂ ਨਾਲ ਕੋਈ ਲੜਾਈ ਨਹੀਂ। ਜਦੋਂ ਕਿਸਾਨਾਂ ਦੀ ਗੱਲ ਆਈ, ਮੈਨੂੰ ਮੌਕਾ ਮਿਲਦਾ, ਮੈਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੂੰ। ਜਿੰਨੇ ਕਿਸਾਨਾਂ ਦੇ ਦੁੱਖ ਮੈਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਮੇਰੇ ਨਾਲ ਬੀਤੀਆਂ ਵੀ ਹੈ, ਮੇਰੇ ਪਰਿਵਾਰ ਹੈ। ਜੋ ਦੁੱਖ ਉਹਨਾਂ ਨੂੰ ਹੈ, ਉਹੀ ਮਜ਼ਦੂਰਾਂ ਨੂੰ ਦੁੱਖ ਹੈ। ਇਸ ਕਰਕੇ ਰਲ ਮਿਲ ਕੇ ਅਸੀਂ ਬੈਠ ਕੇ, ਮੈਨੂੰ ਜੇ ਕਿਸਾਨ ਬੁਲਾਉਣਗੇ ਨਾ, ਮੈਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕੂੰਗਾ, ਕਿਉਂਕਿ ਉਹ ਅੰਨਦਾਤਾ ਅੰਨਦਾਤਾ ਸਾਡੇ ਦੇਸ਼ ਦਾ ਢਿੱਡ ਭਰਦੇ ਹੈ ਅਤੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ।
ਚਾਰ ਸੌ ਪਾਰ ਦਾ ਨਾਰਾ ਅਟਲ ਰਹੂਗਾ ਜੀ?
ਇਹ ਤਾਂ ਤੁਹਾਨੂੰ ਚਾਰ ਸੌ ਪਾਰ ਦਾ ਨਹੀਂ, ਇਹ ਕਿਉਂ ਹੈ ਕਿ ਮੋਦੀ ਜੀ ਨੇ ਭਗਵਾਨ ਵਾਲਮੀਕੀ ਇੰਟਰਨੈਸ਼ਨਲ ਏਅਰਪੋਰਟ ਬਣਾ ਕੇ ਅਯੋਧਿਆ ਦੇ ਵਿੱਚ ਪਹਿਲਾਂ ਭਗਵਾਨ ਵਾਲਮੀਕੀ ਮਹਾਰਾਜ ਦਾ ਇੰਟਰਨੈਸ਼ਨਲ ਏਅਰਪੋਰਟ ਬਣਾਇਆ ਅਤੇ ਉਸ ਤੋਂ ਬਾਅਦ ਭਗਵਾਨ ਰਾਮ ਜੀ ਦੀ ਜਿਹੜੀ ਮੰਦਰ ਦਾ ਉਦਘਾਟਨ ਕੀਤਾ। ਇਸ ਕਰਕੇ ਭਗਵਾਨ ਵਾਲਮੀਕੀ ਦੇ ਏਅਰਪੋਰਟ ਕਰਕੇ, ਬਾਬਾ ਸਾਹਿਬ ਦੀ ਯਾਦਾਂ ਕਰਕੇ ਪੰਜ ਤੀਰਥ ਸਥਲ ਬਣਾਏ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਨੇ। ਤਿੰਨ ਸੌ ਸੱਤਰ ਤੋੜੀ, ਧਾਰਾ ਇੱਕ ਸੌ ਪੈਂਤੀ ਤੋੜੀ, ਜਿਹੜੀ ਕਿ ਸਿੱਧੀ ਵਾਲਮੀਕੀ ਸਮਾਜ ਲਈ ਹੈ।
ਵਾਲਮੀਕੀ ਸਮਾਜ ਕਰਕੇ ਵਾਲਮੀਕੀ, ਮੈਂ ਤਾਮਿਲਨਾਡੂ, ਆਂਧਰਾ, ਕਰਨਾਟਕਾ, ਜਿੱਥੇ ਬੀਜੇਪੀ ਦਾ ਨਾਂ ਹੀ ਨਹੀਂ ਤਾਂ ਕੋਈ ਗੱਲ ਹੀ ਨਹੀਂ ਕਰਦਾ ਤਾਂ ਅੱਜ ਬੀਜੇਪੀ ਦੀ ਉੱਥੇ ਗੇਨ ਕਰ ਰਹੀ ਹੈ। ਮੈਂ ਹੁਣ ਗਿਆ ਤਾਂ ਤਾਮਿਲਨਾਡੂ, ਉੱਥੇ ਮੋਦੀ ਸਾਹਿਬ ਵੀ ਥੇ। ਉੱਥੇ ਇਹ ਫੈਸਲਾ ਹੋਇਆ ਤਾ ਸਾਡੀ ਜਿਹੜੀ ਬਾਈ ਕਰੋੜ ਵੋਟ ਆ ਅਧਿਕ, ਉਹ ਸਾਰੀ ਬੀਜੇਪੀ ਦੇ ਨਾਲ ਹੈ। ਬੀਜੇਪੀ ਨੇ ਤਾਂ ਹੀ ਤਾਂ ਕਿਹਾ ਨਾ, ਅਬ ਕੀ ਬਾਰ ਚਾਰ ਸੌ ਪਾਰ, ਕਿਉਂਕਿ ਬਾਈ ਕਰੋੜ ਵੋਟ ਇਹ ਸਾਰੀ ਹੀ ਬੀਜੇਪੀ ਦੀ ਝੋਲੀ 'ਚ ਜਾ ਰਹੀ ਹੈ।